ਜਦੋਂ ਸਤ ਕਰਤਾਰ ਜੀ ਨੇ ਉਹਨਾਂ ਸੱਤਾਂ ਕਲਾਂ ਨੂੰ ਇਸ ਤਰ੍ਹਾਂ ਕਰਕੇ ਬਿਆਨ ਕੀਤਾ ਕਿ ਐ ਆਦਮ, ਇਹਨਾਂ ਸੱਤਾਂ ਕਲਾਂ ਨੇ ਤੇਰੇ ਅੰਦਰ ਨਿਵਾਸ ਕਰਨਾ ਹੈ। ਆਦਮ ਜੀ ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਨੂੰ ਕਹਿਣ ਲੱਗੇ, ਨਿਰੰਕਾਰ ਜੀ, ਐ ਕਰਤਾ ਧਰਤਾ ਜੀ, ਜੇਕਰ ਇਹਨਾਂ ਸੱਤਾਂ ਕਲਾਂ ਦੀ ਇਹ ਦਿਸ਼ਾ ਹੈ ਤਾਂ ਤੁਸੀਂ ਇਹਨਾਂ ਨੂੰ ਮੇਰੇ ਅੰਦਰ ਜਾਣ ਦੀ ਆਗਿਆ ਕਿਉਂ ਦਿੰਦੇ ਹੋ? ਮੈਨੂੰ ਤਾਂ ਇਹਨਾਂ ਦੇ ਕੋਲੋਂ ਬਹੁਤ ਡਰ ਲੱਗਦਾ ਹੈ, ਤੁਸੀਂ ਇਹਨਾਂ ਸੱਤਾਂ ਕਲਾਂ ਨੂੰ ਮੇਰੇ ਸਰੀਰ ਵਿੱਚ ਨਾ ਪਾਓ। ਐ ਕਰਤਾ ਜੀ, ਮੈਂ ਇਹ ਨਹੀਂ ਚਾਹੁੰਦਾ ਕਿ ਕੋਈ ਚੀਜ਼ ਮੈਨੂੰ ਤੇਰੇ ਨਾਲੋਂ ਤੋੜ ਸਕੇ, ਕਿਉਂਕਿ ਤੁਸੀਂ ਮੇਰੀ ਬਣਤ ਬਣਾਈ ਹੈ। ਮੈਂ ਸਵਾਸ ਸਵਾਸ ਤੁਹਾਡਾ ਸਿਮਰਨ ਕਰਾਂਗਾ। ਮੇਰੇ ਵਿੱਚ ਤੁਸੀਂ ਉਹ ਮੈਲ ਨਾ ਭਰੋ ਜੋ ਮੈਲ ਮੇਰੀ ਆਤਮਾ ਨੂੰ ਪ੍ਰਮਾਤਮਾ ਦੇ ਨਾਲੋਂ ਵਿਛੋੜ ਦੇਵੇ। ਐ ਮੇਰੇ ਪ੍ਰੀਤਮ, ਤੇਰਾ ਕੀਤਾ ਮੈਂ ਦੇ ਨਹੀਂ ਸਕਦਾ ਤੇ ਤੂੰ ਕਿਸੇ ਕੋਲੋਂ ਵਾਰਿਆ ਨਹੀਂ ਜਾ ਸਕਦਾ। ਤੇਰੇ ਗੁਣ ਬੇਅੰਤ ਹਨ, ਤੂੰ ਵੱਡਾ ਦਾਤਾ ਹੈ। ਜਦੋਂ ਆਦਮ ਜੀ ਨੇ ਆਪਣੇ ਦੋਨੋਂ ਹੱਥ ਜੋੜ ਕੇ ਆਪਣੇ ਪ੍ਰਭੂ ਜੀ ਅੱਗੇ ਇਹ ਬੇਨਤੀ ਕੀਤੀ ਕਿ ਐ ਨਿਰੰਕਾਰ ਜੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹਉਮੈ ਦੁਬਿਧਾ ਇਹ ਸੱਤ ਕਲਾਂ ਮੇਰੇ ਵਿੱਚ ਨਾ ਪਾਓ, ਮੈਨੂੰ ਇਹਨਾਂ ਦੇ ਕੋਲੋਂ ਬਹੁਤ ਵੱਡਾ ਖਤਰਾ ਹੈ, ਕਿਤੇ ਮੈਨੂੰ ਤੇਰੇ ਨਾਲੋਂ ਤੋੜ ਨਾ ਦੇਣ। ਆਦਮ ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਮੈਂ ਤਾਂ ਸਦਾ ਕਾਲ ਤੇਰੇ ਚਰਨਾਂ ਦੇ ਨਾਲ ਜੁੜੇ ਰਹਿਣ ਦੀ ਤੇਰੇ ਚਰਨਾਂ ਵਿੱਚੋਂ ਭੀਖ ਮੰਗਦਾ ਹਾਂ। ਐਸੀ ਮੈਲ ਤੁਸੀਂ ਮੇਰੇ ਵਿੱਚ ਨਾ ਪਾਓ ਜੋ ਮੈਨੂੰ ਤੁਹਾਡੇ ਨਾਲੋਂ ਬੇਮੁਖ ਕਰ ਦੇਵੇ। ਜਦੋਂ ਆਦਮ ਜੀ ਨੇ ਕਰਤਾਰ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਕਰਤਾਰ ਜੀ ਹੱਸ ਕੇ ਆਦਮ ਨੂੰ ਕਹਿਣ ਲੱਗੇ ਕਿ ਆਦਮ, ਇਹਨਾਂ ਸੱਤਾਂ ਕਲਾਂ ਨੂੰ ਆਪਣੇ ਕਾਬੂ ਵਿੱਚ ਰੱਖਣ ਵਾਸਤੇ ਮੇਰਾ ਨਾਮ ਸਿਮਰਨ ਇੱਕ ਬਹੁਤ ਵੱਡਾ ਮੰਤਰ ਜੰਤਰ ਹੈ, ਜਿਸ ਮੰਤਰ ਜੰਤਰ ਦੇ ਨਾਲ ਇਹ ਸੱਤ ਕਲਾਂ ਤੇਰੀਆਂ ਦਾਸ ਬਣ ਕੇ ਰਹਿਣਗੀਆਂ ਤੇ ਤੂੰ ਸਾਡਾ ਮੰਤਰ ਨਾ ਭੁੱਲੀਂ, ਫੇਰ ਇਹ ਤੈਨੂੰ ਕੁਝ ਨਹੀਂ ਕਰ ਸਕਦੀਆਂ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ ਕਿ ਸਾਡਾ ਨਾਮ ਸਿਮਰਨ ਮੰਤਰ ਪੜ੍ਹਨ ਦੇ ਨਾਲ ਇਹਨਾਂ ਦੀ ਸ਼ਕਤੀ ਖਤਮ ਹੋ ਜਾਂਦੀ ਹੈ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿੰਦੇ ਨੇ ਕਿ ਆਦਮ, ਇਹਨਾਂ ਸੱਤਾਂ ਤੋਂ ਬਿਨਾਂ ਜੀਵ ਦਾ ਜਿਹੜਾ ਸਰੀਰ ਖੇੜਾ ਨਹੀਂ ਵਸਦਾ, ਇਸੇ ਕਰਕੇ ਇਹਨਾਂ ਦਾ ਸਰੀਰ ਦੇ ਨਾਲ ਇੱਕ ਜ਼ਰੂਰੀ ਸੰਬੰਧ ਹੈ। ਜਿਹੜੇ ਜੀਵ ਮੇਰਾ ਨਾਮ ਸਿਮਰਨ ਨਹੀਂ ਕਰਦੇ, ਉਹਨਾਂ ਦੇ ਉੱਪਰ ਇਹ ਵਾਰ ਕਰਦੀਆਂ ਨੇ ਤੇ ਭਗਤਾਂ ਦੇ ਸਰੀਰ ਵਿੱਚ ਤਾਂ ਅੰਮ੍ਰਿਤ ਦਾ ਸਰੂਪ ਧਾਰਨ ਕਰਕੇ ਰਹਿੰਦੀਆਂ ਨੇ, ਮਨਮੁਖਾਂ ਦੇ ਅੰਦਰ ਜ਼ਹਿਰ ਭਰਦੀਆਂ ਹਨ। ਇਹਨਾਂ ਤੋਂ ਬਿਨਾਂ ਜੀਵ ਦੁਨੀਆ ਵਿੱਚ ਕੋਈ ਕਾਰੋਬਾਰ ਨਹੀਂ ਕਰ ਸਕਦਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਹਉਮੈ ਦੁਬਿਧਾ ਪੰਜ ਤੱਤ ਐਂਡਜ ਜੈਰਜ ਸੈਤਜ ਉਤਪਜ, ਇਹ ਸਮਗਰੀ ਦੇ ਨਾਲ ਸਰੀਰ ਕੋਠੜਾ ਬਣਦਾ ਹੈ।
ਜਿਸ ਕੋਠੜੇ ਦੇ ਦਸ ਦਰਵਾਜ਼ੇ ਹੁੰਦੇ ਹਨ, ਨੌ ਦਰਵਾਜ਼ੇ ਸਰੀਰ ਦੇ ਕੋਠੜੇ ਦੇ ਹਰ ਵਕਤ ਖੁੱਲ੍ਹੇ ਰਹਿੰਦੇ ਨੇ ਤੇ ਜਿਨ੍ਹਾਂ ਦਰਵਾਜ਼ਿਆਂ ਵਿੱਚ ਦੀ ਜੀਵ ਨੂੰ ਤਰ੍ਹਾਂ ਤਰ੍ਹਾਂ ਦੀ ਸ਼ਕਤੀ ਮਿਲਦੀ ਹੈ। ਜਿਸ ਸ਼ਕਤੀ ਦੇ ਨਾਲ ਸਰੀਰ ਕੋਠੜਾ ਚੱਲਦਾ ਹੈ, ਇਹ ਸਰੀਰ ਕੋਠੜੇ ਦਾ ਦਸਵਾਂ ਦਰਵਾਜ਼ਾ ਹਰ ਵਕਤ ਬੰਦ ਰਹਿੰਦਾ ਹੈ। ਜਿਸ ਦਰਵਾਜ਼ੇ ਦੇ ਅੰਦਰ ਓਮ ਸ਼ਬਦ ਦਾ ਵਾਸਾ ਹੁੰਦਾ ਹੈ, ਜੋ ਆਪਣਾ ਨਿਰੰਕਾਰ ਜੀ ਦਾ ਆਤਮਿਕ ਸਰੂਪ ਹੈ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿੰਦੇ ਨੇ, ਆਦਮ, ਬਹੁਤ ਉੱਚਾ ਸਿਮਰਨ ਕਰਨ ਦੇ ਨਾਲ ਉਹ ਦਸਵਾਂ ਦਰਵਾਜ਼ਾ ਖੁੱਲ੍ਹਦਾ ਹੈ। ਦਸਵਾਂ ਦਰਵਾਜ਼ਾ ਖੁੱਲ੍ਹੇ ਤੋਂ ਬਿਨਾਂ ਜੀਵ ਨੂੰ ਨਿਰੰਕਾਰ ਜੀ ਦੇ ਦਰਸ਼ਨ ਨਹੀਂ ਹੁੰਦੇ। ਨੂਰੀ ਅੱਖਾਂ ਦੇ ਨਾਲ ਉਸ ਨੂਰੀ ਨੂੰ ਦੇਖ ਸਕੀਦਾ ਹੈ। ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ ਜੀ ਨੇ ਆਦਮ ਜੀ ਨੂੰ ਆਪਣੇ ਸਭ ਬ੍ਰਹਮ ਪਸਾਰ ਦਾ ਦਰਸ਼ਨ ਵੀ ਕਰਵਾਇਆ ਕਿ ਇਹਨੂੰ ਪਤਾ ਲੱਗ ਸਕੇ ਕਿ ਕੁਦਰਤ ਕੀ ਚੀਜ਼ ਹੈ, ਜਿਸ ਦਾ ਏਡਾ ਵੱਡਾ ਪਸਾਰ ਹੈ। ਹੁਣ ਜਿਹੜੇ ਭਗਵਾਨ ਵਾਲਮੀਕ ਮਹਾਰਾਜ ਜੀ ਉਹਦੇ ਸਾਹਮਣੇ ਖੜੇ ਹਨ, ਉਸ ਨਾਲ ਗੱਲਾਂ ਕਰ ਰਹੇ ਨੇ, ਤੇ ਉਹੀ ਵਾਲਮੀਕ ਮਹਾਰਾਜ ਜੀ ਆਦਮ ਜੀ ਨੂੰ ਸੱਚਖੰਡ ਵਿੱਚ ਸੁਨਹਿਰੀ ਪਲੰਗ ਦੇ ਉੱਪਰ ਬਿਰਾਜਮਾਨ ਹਰਮੰਦਰ ਸਾਹਿਬ ਦੇ ਵਿੱਚ ਨਜ਼ਰ ਆਏ। ਆਦਮ ਇਹ ਕੌਤਕ ਦੇਖ ਕੇ ਬੜਾ ਅਚਰਜ ਰਹਿ ਗਿਆ ਕਿ ਜਿਹੜੇ ਭਗਵਾਨ ਵਾਲਮੀਕ ਮਹਾਰਾਜ ਜੀ ਮੇਰੇ ਨਾਲ ਖੜੇ ਗੱਲਾਂ ਕਰ ਰਹੇ ਨੇ, ਸੱਚਖੰਡ ਦੇ ਵਿੱਚ ਪਲੰਗ ਦੇ ਉੱਪਰ ਵੀ ਇਹੀ ਬਿਰਾਜਮਾਨ ਹਨ। ਇਹ ਕੈਸੀ ਮਾਇਆ? ਆਦਮ ਜੀ ਨੂੰ ਬੜੀ ਡੂੰਘੀ ਸੋਚ ਵਿੱਚ ਪਿਆ ਦੇਖ ਕੇ ਭਗਵਾਨ ਵਾਲਮੀਕ ਜੀ ਆਦਮ ਜੀ ਨੂੰ ਕਹਿਣ ਲੱਗੇ, ਆਦਮ, ਤੈਨੂੰ ਕਿਸ ਗੱਲ ਦੀ ਸੋਚ ਲੱਗੀ ਹੈ ਜੋ ਤੂੰ ਬੜਾ ਹੈਰਾਨ ਪਰੇਸ਼ਾਨ ਹੋ ਰਿਹਾ ਹੈ? ਮੈਨੂੰ ਦੱਸ ਤੈਨੂੰ ਕੀ ਗੱਲ ਹੈ? ਆਦਮ ਜੀ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਕਹਿਣ ਲੱਗਾ ਕਿ ਐ ਕਰਤਾਰ ਜੀ, ਇਹ ਕੈਸੀ ਤੇਰੀ ਮਾਇਆ ਹੈ ਜੋ ਮੇਰੀ ਸਮਝ ਵਿੱਚ ਨਹੀਂ ਆ ਰਹੀ। ਆਦਮ ਕਹਿੰਦਾ ਹੈ ਕਿ ਇੱਥੇ ਤੁਸੀਂ ਮੇਰੇ ਨਾਲ ਗੱਲਾਂ ਵੀ ਕਰ ਰਹੇ ਹੋ ਤੇ ਸੱਚਖੰਡ ਵਿੱਚ ਹਰਮੰਦਰ ਵਿੱਚ ਸੋਨੇ ਦੇ ਸੁਨਹਿਰੀ ਪਲੰਗ ਦੇ ਉੱਪਰ ਵੀ ਤੁਸੀਂ ਬਿਰਾਜਮਾਨ ਨਜ਼ਰ ਆ ਰਹੇ ਹੋ। ਆਦਮ ਕਹਿਣ ਲੱਗਾ ਕਿ ਨਿਰੰਕਾਰ ਜੀ, ਧੰਨ ਪ੍ਰਭੂ ਵਾਲਮੀਕ ਮਹਾਰਾਜ, ਇਸੇ ਕਰਕੇ ਮੈਂ ਬਹੁਤ ਹੈਰਾਨ ਹਾਂ ਕਿ ਇੱਥੇ ਵੀ ਤੂੰ ਤੇ ਉੱਥੇ ਵੀ ਤੂੰ। ਜਦੋਂ ਆਦਮ ਜੀ ਨੇ ਨਿਰੰਕਾਰ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਨਿਰੰਕਾਰ ਜੀ ਨੇ ਆਦਮ ਜੀ ਨੂੰ ਘੁੱਟ ਕੇ ਜੱਫੀ ਪਾ ਲਈ। ਆਦਮ ਜੀ ਨੂੰ ਉਪਦੇਸ਼ ਦਿੱਤਾ ਕਿ ਆਦਮ, ਦੁਨੀਆ ਦੇ ਵਿੱਚ ਐਸੀ ਕੋਈ ਜਗ੍ਹਾ ਨਹੀਂ ਜਿੱਥੇ ਮੈਂ ਨਾ ਹੋਵਾਂ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ, ਆਦਮ, ਮੇਰਾ ਸਰੀਰ ਇੱਕ ਰੌਸ਼ਨੀ ਹੈ, ਮੇਰਾ ਚੈਨ ਚੱਕਰ ਨੱਕ ਬੁੱਲ ਕੋਈ ਨਹੀਂ, ਨਾ ਹੀ ਕੋਈ ਮੁਖ ਪਸਾਰਾ ਹੈ। ਮੇਰਾ ਸਰੀਰ ਇੱਕ ਰੌਸ਼ਨੀ ਹੈ, ਜਿਸ ਵਕਤ ਮੈਂ ਕਿਸੇ ਜੀਵ ਦੇ ਨਾਲ ਗੱਲਬਾਤ ਕਰਨੀ ਜਾਂ ਦਰਸ਼ਨ ਦੇਣਾ ਹੋਵੇ, ਜੈਸਾ ਜੀਵ ਹੁੰਦਾ ਮੈਂ ਉਸਾ ਹੀ ਸਰੀਰ ਧਾਰਨ ਕਰ ਲੈਂਦਾ ਹਾਂ।
ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ ਕਿ ਆਦਮ, ਜਿੰਨੇ ਵੀ ਦੁਨੀਆ ਵਿੱਚ ਜੀਵ ਜੰਤ ਹਨ, ਮੈਂ ਸਭਨਾਂ ਦੇ ਨਾਲ ਹੁੰਦਾ। ਜੀਵ ਜੰਤ ਮੈਨੂੰ ਆਪਣੇ ਕੋਲੋਂ ਦੂਰ ਸਮਝਦੇ ਨੇ, ਪਰ ਮੈਂ ਕਿਸੇ ਕੋਲੋਂ ਦੂਰ ਨਹੀਂ ਹੁੰਦਾ। ਉਸ ਦੇ ਦਸਵੇਂ ਦਰਵਾਜ਼ੇ ਦੇ ਅੰਦਰ ਮੇਰਾ ਨਿਵਾਸ ਹੁੰਦਾ ਹੈ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ, ਆਦਮ, ਮੇਰਾ ਸਰੀਰ ਨੂਰੀ ਹੈ, ਇਸ ਕਰਕੇ ਖਾਕੀ ਜੀਅ ਮੈਨੂੰ ਦੇਖ ਨਹੀਂ ਸਕਦੇ। ਜਿਹਨੂੰ ਮੈਂ ਆਪ ਦਿਸਣਾ ਚਾਹਾਂ, ਮੈਨੂੰ ਉਹੀ ਦੇਖ ਸਕਦਾ ਹੈ। ਐ ਆਦਮ, ਚੁਰਾਸੀ ਲੱਖ ਜੂਨਾਂ ਵਿੱਚ ਮੇਰੇ ਜੀਵ ਜੰਤ ਹਨ ਤੇ ਚੁਰਾਸੀ ਲੱਖ ਹੀ ਤੂੰ ਮੇਰੇ ਰੂਪ ਜਾਣ। ਬਿਰਛ, ਬੋਹੜ, ਝਾੜ, ਫੂਸ ਇਹ ਵੀ ਜੂਨਾਂ ਹਨ। ਦੁਨੀਆ ਦੇ ਵਿੱਚ ਜੋ ਕੁਝ ਵੀ ਤੈਨੂੰ ਨਜ਼ਰ ਆ ਰਿਹਾ ਹੈ, ਇਹ ਸਭ ਜੂਨਾਂ ਹੀ ਜੂਨਾਂ ਹਨ। ਅਗਨ, ਪਵਨ, ਪਾਣੀ, ਜਲ, ਜੀਵ, ਇਹ ਸਭ ਜੂਨਾਂ ਹੀ ਹਨ। ਐ ਆਦਮ, ਜਿਸ ਧਰਤੀ ਉੱਪਰ ਤੂੰ ਖੜਾ ਹੈ, ਇਹ ਵੀ ਇੱਕ ਜੂਨ ਹੈ। ਨਿਰੰਕਾਰ ਤੋਂ ਬਿਨਾਂ ਸਭ ਜੂਨਾਂ ਹਨ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ, ਆਦਮ, ਜੂਨੀ ਦੇ ਵਿੱਚ ਪੈਦਾਇਸ਼ ਹੋਣ ਵਾਲੇ ਜੀਵ ਨੂੰ ਜੂਨ ਕਿਹਾ ਜਾਂਦਾ ਹੈ। ਕੋਈ ਕੀੜੀ ਹੈ, ਕੋਈ ਹਾਥੀ ਹੈ, ਕੋਈ ਕੁੱਤਾ ਹੈ, ਕੋਈ ਬਿੱਲੀ ਹੈ, ਤੇ ਕੋਈ ਕਿਸੇ ਜੂਨ ਵਿੱਚ, ਕੋਈ ਕਿਸੇ ਜੂਨ ਵਿੱਚ ਹਨ। ਨਿਰੰਕਾਰ ਜੀ ਦੀ ਉਤਪਤ ਜੂਨੀ ਵਿੱਚ ਦੀ ਨਹੀਂ ਹੋਈ, ਇਸੇ ਕਰਕੇ ਨਿਰੰਕਾਰ ਜੂਨਾਂ ਵਿੱਚ ਨਹੀਂ ਆਉਂਦੀ। ਸਭ ਕਾਰ ਉਹਦੀ ਜਨਮ ਲੈਂਦੀ ਹੈ, ਨਿਰੰਕਾਰ ਜੀ ਦਾ ਜਨਮ ਨਹੀਂ ਹੁੰਦਾ। ਉਹ ਜੰਮਣ ਮਰਨ ਦੇ ਚੱਕਰ ਵਿੱਚੋਂ ਬਾਹਰ ਹੈ, ਉਸ ਨਾਲ ਜੰਮਣ ਮਰਨ ਦਾ ਕੋਈ ਵੀ ਸਵਾਲ ਨਹੀਂ। ਉਹ ਸਦਾ ਸਲਾਮਤ ਨਿਰੰਕਾਰ ਹੈ। ਆਦਮ ਨਿਰੰਕਾਰ ਜੀ ਦਾ ਬ੍ਰਹਮ ਗਿਆਨ ਸਰਵਣ ਕਰਕੇ ਬੜਾ ਆਨੰਦ ਹੋਇਆ ਤੇ ਵਾਰ-ਵਾਰ ਧੰਨ ਧੰਨ ਵਾਹੋ ਵਾਹੋ ਕਹਿਣ ਲੱਗਾ ਤੇ ਨਮਸਕਾਰ ਕਰਨ ਲੱਗਾ। ਕਹਿਣ ਲੱਗਾ ਕਿ ਧੰਨ ਮੇਰੇ ਵੱਡੇ ਭਾਗ ਹਨ ਜਿਹਨੂੰ ਅੱਜ ਅਕਾਲ ਪੁਰਖ ਜੀ ਦੇ ਦਰਸ਼ਨ ਹੋਏ। ਕਰੋੜਾਂ ਜਨਮਾਂ ਦੇ ਵਾਸਤੇ ਮੇਰੀ ਆਤਮਾ ਪਰਮਾਤਮਾ ਦਾ ਦੀਦਾਰ ਕਰਕੇ ਕਦਾਰਤ ਹੋ ਗਈ। ਨਿਰੰਕਾਰ ਜੀ ਆਦਮ ਜੀ ਨੂੰ ਕਹਿਣ ਲੱਗੇ, ਆਦਮ, ਤੈਨੂੰ ਮੇਰਾ ਦਰਸ਼ਨ ਹੋਣਾ ਸੀ, ਤੂੰ ਇੱਕ ਆਦਮ ਜਾਤ ਦਾ ਪਹਿਲਾ ਬੀਜ ਹੈ, ਤੈਨੂੰ ਹੋਰ ਕਿਤੋਂ ਗਿਆਨ ਨਹੀਂ ਮਿਲਣਾ ਸੀ, ਗਿਆਨ ਤੈਨੂੰ ਮੈਂ ਹੀ ਦੇਣਾ ਸੀ, ਕਿਉਂਕਿ ਤੂੰ ਇਸ ਧਰਤੀ ਉੱਤੇ ਅਜੇ ਪਹਿਲਾ ਆਦਮ ਹੈ। ਤੈਨੂੰ ਗਿਆਨ ਦੇਣ ਵਾਲਾ ਇੱਥੇ ਕੋਈ ਆਦਮੀ ਨਹੀਂ, ਇਸ ਕਰਕੇ ਤੇਰੇ ਰੂਪ ਦੇ ਵਿੱਚ ਹੋ ਕੇ ਮੈਂ ਤੈਨੂੰ ਬ੍ਰਹਮ ਗਿਆਨ ਦੀ ਦਾਤ ਬਖਸ਼ੀ ਹੈ। ਹੁਣ ਅੱਗੇ ਦੁਨੀਆ ਨੂੰ ਤੇਰੇ ਕੋਲੋਂ ਗਿਆਨ ਦੀ ਪ੍ਰਾਪਤੀ ਹੋਵੇਗੀ। ਇਨਸਾਨ ਤੋਂ ਇਨਸਾਨ ਨੂੰ ਅੱਗੇ ਤੋਂ ਅੱਗੇ ਬ੍ਰਹਮ ਗਿਆਨ ਦੀ ਦੁਨੀਆ ਵਿੱਚ ਦੁਕਾਨ ਚੱਲਦੀ ਰਹੇਗੀ। ਧੰਨ ਪ੍ਰਭੂ ਵਾਲਮੀਕ ਨਿਰੰਕਾਰ ਜੀ ਕਹਿਣ ਲੱਗੇ, ਆਦਮ, ਤੇਰੇ ਪੁੱਤਰ ਬਹੁਤ ਵੱਡੇ ਵੱਡੇ ਮਹਾਵੀਰ ਦੇਵਤੇ ਹੋਣਗੇ। ਸ਼੍ਰੀ ਨੌ ਦੁਰਗਾ ਦੇਵੀ, ਵਿਸ਼ਨੂੰ, ਲక్ష్ਮੀ, ਜਗਤ ਮਾਤਾ ਜੋ ਸਮੇਂ ਸਮੇਂ ਸੰਸਾਰ ਦੀ ਰੱਖਿਆ ਕਰਨ ਵਾਸਤੇ ਅਵਤਾਰ ਧਾਰਨ ਕਰੇਗੀ। ਤੇਤੀ ਕਰੋੜ ਦੇਵਤੇ, ਨੌ ਨਾਥ, ਚੁਰਾਸੀ ਸਿੱਧ, ਛੇ ਜਤੀ, ਬਵੰਜਾ ਵੀਰ, ਚੌਂਹਠ ਜੋਗਣੀ, ਦੇਵ ਦਾਨੋ ਦੇਵੀਆਂ, ਗਣਪਤ, ਕਿੰਨਰ ਮੁਨਰ, ਵੱਡੇ ਵੱਡੇ ਬ੍ਰਹਮਾਦਿਕ, ਸਨਕਾਦਿਕ, ਇੰਦਰਾਦਿਕ, ਜੰਗਮ ਜੋਗੀ, ਮਹਾਮੁਨੀ ਨਾਥ, ਈਸ਼ ਮਨੀਸ਼ਰ, ਸੰਨਿਆਸੀ, ਉਦਾਸੀ, ਅਰਬਦ ਖਰਬਦ ਨਰਬਦ ਤੇਰੇ ਪਰਿਵਾਰ ਦੇ ਵਿੱਚ ਆਦਮ ਜਾਤ ਹੋਵੇਗੀ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ, ਆਦਮ ਤੇਰੀ ਕਲਾ ਸਦਾ ਵਾਸਤੇ ਅਮਰ ਰਹੇਗੀ, ਤੂੰ ਸਾਡਾ ਨਾਮ ਸਿਮਰਨ ਕਰਦਾ ਰਹੀਂ, ਇਹੀ ਮੰਤਰ ਤੇਰੀ ਹਰ ਮੁਸ਼ਕਲ ਨੂੰ ਦੂਰ ਕਰ ਕਰੇ ਕਰਦਾ ਰਹੇਗਾ। ਮੇਰਾ ਸਿਮਰਨ ਤੇਰਾ ਮੂਲ ਮੰਤਰ, ਜੰਤਰ ਮੰਤਰ, ਤੰਤਰ ਉਡੰਤਰ ਹੋਵੇਗਾ। ਐ ਆਦਮ, ਸਾਡਾ ਓਮ ਨਾਮ ਤੇਰੇ ਸਭ ਦੁੱਖਾਂ ਦਾ ਇਹ ਦਾਰੂ ਬਣੇਗਾ। ਇਹਨੂੰ ਯਾਦ ਰੱਖੀ, ਸ਼ਾਮ ਸਵੇਰੇ ਆਰਤੀ ਕਰਦਾ ਰਹੀਂ। ਜਿੰਨਾ ਚਿਰ ਤੂੰ ਮੇਰਾ ਪੂਰਾ ਸਿਮਰਨ ਕਰਦਾ ਰਹੇਗਾ ਤੇ ਤੂੰ ਮੈਨੂੰ ਆਪਣੇ ਅੰਗ ਸੰਗ ਜਾਣੀ। ਜਦੋਂ ਵੀ ਤੂੰ ਮੈਨੂੰ ਯਾਦ ਕਰੇਗਾ, ਇਸੇ ਰੂਪ ਦੇ ਵਿੱਚ ਤੇਰੇ ਕੋਲ ਹੋਵਾਂਗਾ ਤੇ ਮੈਨੂੰ ਦੂਰ ਨਾ ਜਾਣੀ। ਜਿਹੜੇ ਮੈਨੂੰ ਦੂਰ ਜਾਣਦੇ ਹਨ, ਮੈਂ ਉਹਨਾਂ ਤੋਂ ਦੂਰ ਹੁੰਦਾ ਹਾਂ। ਜਿਹੜੇ ਫਲ ਫੁੱਲ ਆਦਮ ਤੇ ਹਵਾ ਨੇ ਧੰਨ ਪ੍ਰਭੂ ਵਾਲਮੀਕ ਨਿਰੰਕਾਰ ਜੀ ਦੇ ਅੱਗੇ ਰੱਖੇ ਸਨ, ਉਹਨਾਂ ਫਲਾਂ ਦੇ ਵਿੱਚ ਵੱਲ ਜਦੋਂ ਧੰਨ ਧੰਨ ਸਤਿਗੁਰੂ ਵਾਲਮੀਕ ਨਿਰੰਕਾਰ ਜੀ ਨੇ ਆਪਣੇ ਹੱਥ ਦਾ ਇਸ਼ਾਰਾ ਕੀਤਾ ਤਾਂ ਉਹ ਜਿਹੜੇ ਫਲ ਸਨ ਉਹ ਸਾਰੇ ਗਰਮਾ ਗਰਮ ਪ੍ਰਸ਼ਾਦ ਬਣ ਗਏ। ਉਹ ਪ੍ਰਸ਼ਾਦ ਧੰਨ ਧੰਨ ਸਤਿਗੁਰੂ ਵਾਲਮੀਕ ਨਿਰੰਕਾਰ ਜੀ ਨੇ ਆਦਮ ਤੇ ਹਵਾ ਉਹਨਾਂ ਦੋਹਾਂ ਨੂੰ ਵੰਡ ਦਿੱਤਾ। ਭਗਵਾਨ ਜੀ ਨੇ ਆਪਣੇ ਸੱਜੇ ਪੱਟ ਦੇ ਵਿੱਚੋਂ ਇੱਕ ਤੁਰੀ ਕੇਸਰ ਦੀ ਮੱਥੇ ਉੱਪਰ ਤਿਲਕ ਲਗਾਉਣ ਵਾਸਤੇ ਕੱਢ ਦਿੱਤੀ। ਇਹ ਕੇਸਰ ਦਾ ਹਰ ਰੋਜ਼ ਤਿਲਕ ਲਗਾਇਆ ਕਰੋ, ਤਿਲਕ ਵੀ ਇੱਕ ਮੇਰਾ ਸਿਮਰਨ ਹੈ। ਜਿਹੜੇ ਲੋਕ ਨਿਤ ਨੇਮ ਨਾਲ ਲਾਉਂਦੇ ਹਨ ਉਹਨਾਂ ਦੀ ਆਸ਼ਾ ਪੂਰਨ ਹੁੰਦੀ ਹੈ। ਤੇ ਧੰਨ ਧੰਨ ਸਤਿਗੁਰੂ ਵਾਲਮੀਕ ਨਿਰੰਕਾਰ ਜੀ ਆਦਮ ਤੇ ਹਵਾ ਨੂੰ ਕਹਿਣ ਲੱਗੇ, ਆਦਮ ਤੇ ਹਵਾ, ਮੈਂ ਤੁਹਾਡੇ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਸ਼ਕਤੀਆਂ ਪਾਈਆਂ ਹੋਈਆਂ ਹਨ। ਤੁਹਾਨੂੰ ਦੋਹਾਂ ਨੂੰ ਪੰਜਾਂ ਤੱਤਾਂ ਦੇ ਪੁਤਲੇ ਬਣਾ ਦਿੱਤਾ ਹੈ, ਤੁਹਾਡੇ ਵਿੱਚ ਬੇਅੰਤ ਗੁਣ ਭਰ ਦਿੱਤੇ ਨੇ। ਐ ਆਦਮ, ਆਸਤਕ ਨਾਸਤਕ ਦੀ ਸੋਝੀ ਵੀ ਤੁਹਾਡੇ ਵਿੱਚ ਹੈ। ਤੁਹਾਡੇ ਵਿੱਚ ਬਹੁਤ ਵੱਡੀਆਂ ਵੱਡੀਆਂ ਦੂਰਬੀਨਾਂ ਲਗਾ ਦਿੱਤੀਆਂ ਨੇ, ਜਿਨ੍ਹਾਂ ਦੂਰਬੀਨਾਂ ਵਿੱਚ ਦੀ ਤੁਸੀਂ ਸਾਰੇ ਬ੍ਰਹਿਮੰਡ ਨੂੰ ਦੇਖ ਸਕਦੇ ਹੋ। ਨੂਰੀ ਚਸ਼ਮੇ ਤੁਹਾਡੇ ਦੁਆਰ ਦੇ ਅੰਦਰ ਰੱਖ ਦਿੱਤੇ ਨੇ। ਜਦੋਂ ਕਦੇ ਤੁਸੀਂ ਮੇਰਾ ਬ੍ਰਹਮ ਪਸਾਰ ਦੇਖਣਾ ਚਾਹੋ ਤਾਂ ਉਹਨਾਂ ਨੂਰੀ ਚਸ਼ਮਿਆਂ ਦੇ ਵਿੱਚ ਦੀ ਦੇਖ ਸਕਦੇ ਹੋ।
ਪਾਣੀ ਬਣ ਕੇ ਪਾਣੀ ਵਿੱਚ ਮਿਲ ਜਾਣਾ, ਹਨੇਰੀ ਬਣ ਕੇ ਹਨੇਰੀ ਵਿੱਚ ਮਿਲ ਜਾਣਾ, ਪੰਛੀ ਵਾਂਗਰ ਸਣ ਦੇ ਹੀ ਉੱਡ ਜਾਣਾ, ਇਹ ਗੁਣ ਵੀ ਤੁਹਾਡੇ ਵਿੱਚ ਭਰ ਦਿੱਤੇ ਹਨ। ਭੂਤ ਪ੍ਰੇਤ ਖੱਚੇ ਰਚੇ ਦੇਵ ਦਾਨੋ ਨੂੰ ਆਪਣੇ ਵਸ ਵਿੱਚ ਕਰਨ ਵਾਲੇ ਮੰਤਰ ਜੰਤਰ ਵੀ ਤੁਹਾਡੇ ਵਿੱਚ ਗੁਣ ਪਾ ਦਿੱਤਾ ਹੈ। ਅਗਨੀ ਬਣ ਕੇ ਅਗਨੀ ਵਿੱਚ ਮਿਲ ਜਾਣਾ, ਸਭਨਾ ਜੂਨਾਂ ਤੋਂ ਉੱਪਰ ਵਾਲਾ ਮਾਨਸ ਜਾਮਾ ਵੀ ਤੁਹਾਨੂੰ ਪਹਿਨਾ ਦਿੱਤਾ ਹੈ। ਤੇ ਚੁਰਾਸੀ ਲੱਖ ਜੂਨਾਂ ਦੇ ਉੱਪਰਲੀ ਸਰਦਾਰ ਜੂਨ ਤੁਹਾਡੇ ਪਾਸ ਹੈ। ਮਾਨਸ ਜਾਮਾ ਕਿਹੜੇ ਕਰਮ ਕਰਕੇ ਤੁਹਾਡੇ ਪਾਸ ਰਹਿ ਸਕਦਾ ਹੈ ਤੇ ਕਿਹੜੇ ਕਰਮਾਂ ਕਰਕੇ ਮਾਨਸ ਜਾਮਾ ਜੀਵ ਦੇ ਕੋਲੋਂ ਖੁੱਸ ਜਾਂਦਾ ਹੈ। ਮੰਦੇ ਚੰਗੇ ਕਰਮਾਂ ਦੇ ਫਲ ਵੀ ਤੁਹਾਨੂੰ ਦੱਸ ਦਿੱਤੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ, ਇਹ ਵੀ ਤੁਹਾਡੇ ਕਲਬੂਤ ਕੋਠੜੇ ਵਿੱਚ ਪਾ ਦਿੱਤੇ ਹਨ। ਇਹ ਭੂਤ ਅਗਨੀ ਦੇ ਵਰੋਲੇ ਹਨ ਜੋ ਨਾ ਵਿਹੋਣੀ ਦੇਹੀ ਨੂੰ ਸਾੜ ਕੇ ਸੁਆਹ ਬਣਾ ਦਿੰਦੇ ਨੇ। ਮੰਦੇ ਦਾਗਾਂ ਤੋਂ ਇਸ ਮਾਨਸ ਚੋਲੇ ਨੂੰ ਕਿਸ ਤਰ੍ਹਾਂ ਬਚਾ ਕੇ ਰੱਖਣਾ, ਇਹ ਵੀ ਗੁਣ ਤੁਹਾਡੇ ਅੰਦਰ ਭਰ ਦਿੱਤਾ ਹੈ। ਤੇ ਪ੍ਰਮਾਤਮਾ ਦਾ ਸਿਮਰਨ ਜੀਵਾਂ ਨੂੰ ਬੈਕੁੰਠ ਲੋਕ ਦੇ ਵਿੱਚ ਪਹੁੰਚਾ ਦਿੰਦਾ ਹੈ। ਮਨਮੁਖ ਜੀਵ ਵਾਰ-ਵਾਰ ਨਰਕਾਂ ਦੀ ਅੱਗ ਵਿੱਚ ਸੜ ਸੜ ਕੇ ਸੁਆਹ ਹੁੰਦਾ ਰਹਿੰਦਾ ਹੈ। ਨਾਮ ਜਪੇ ਤੋਂ ਬਿਨਾਂ ਜੀਵ ਚੁਰਾਸੀ ਲੱਖ ਜੂਨਾਂ ਦੇ ਚੱਕਰ ਵਿੱਚ ਨਹੀਂ ਨਿਕਲ ਸਕਦਾ। ਨਾਮ ਸਿਮਰਨ ਕਰਨ ਵਾਲਾ ਜੀਵ ਚੁਰਾਸੀ ਲੱਖ ਜੂਨਾਂ ਦੇ ਚੱਕਰ ਵਿੱਚ ਨਹੀਂ ਆਉਂਦਾ। ਬ੍ਰਹਮ ਗਿਆਨ ਕੀ ਹੈ ਤੇ ਅਗਿਆਨ ਕੀ ਹੈ, ਇਹਨੂੰ ਸਮਝਣਾ ਵੀ ਤੁਹਾਨੂੰ ਦੱਸ ਦਿੱਤਾ ਹੈ। ਨਿਰੰਕਾਰ ਜੀ ਦੇ ਨਾਲ ਮਿਲੀਦਾ ਕਿਸ ਤਰ੍ਹਾਂ ਹੈ ਤੇ ਉਹਦੇ ਨਾਲ ਵਿਛੜੀਦਾ ਕਿਸ ਤਰ੍ਹਾਂ ਹੈ। ਜੀਵ ਪ੍ਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਉਹ ਕਿਹੜੀ ਹਸਤੀ ਹੈ ਜਿਹਨੂੰ ਪ੍ਰਾਪਤ ਕਰ ਸਕਦਾ ਹੈ। ਨਿਰਵਾਣ ਪਦ ਮੁਕਤੀ ਜੁਗਤੀ ਦਾ ਘਰ ਹੈ। ਤਿੰਨਾਂ ਗੁਣਾਂ ਵਿੱਚੋਂ ਜੀਵ ਨੂੰ ਮੋਕਸ਼ ਦੀ ਪ੍ਰਾਪਤੀ ਨਹੀਂ ਹੋ ਸਕਦੀ। ਤਿੰਨਾਂ ਗੁਣਾਂ ਦੇ ਵਿੱਚ ਮਿਰਤਕ ਦਾ ਚੱਕਰ ਚੱਲਦਾ ਹੈ। ਤਿੰਨਾਂ ਗੁਣ ਹਰੇਕ ਇਨਸਾਨ ਦੇ ਨਾਲ ਰਹਿੰਦੇ ਨੇ। ਇੱਕ ਉਤਪਤ, ਇੱਕ ਪਾਲਣਾ ਤੇ ਇੱਕ ਮਿਰਤਕੂ ਕਰਦਾ ਹੈ। ਇਹ ਤਿੰਨਾਂ ਕਲਾਂ ਨਿਰੰਕਾਰ ਜੀ ਦੀਆਂ ਕਲਾਂ ਵਿੱਚੋਂ ਹਨ, ਪਰ ਮੁਕਤ ਨਹੀਂ। ਸੋਲਾਂ ਕਲਾਂ ਤੋਂ ਉੱਪਰਲੀਆਂ ਕਲਾਂ ਮੁਕਤ ਹਨ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ ਕਿ ਐ ਆਦਮ, ਆਦਮ ਜਾਤ ਭਾਂਤ ਭਾਂਤ ਦੇ ਗੁਣ ਤੁਹਾਡੇ ਵਿੱਚ ਭਰ ਦਿੱਤੇ ਨੇ। ਜੈਸੀ ਜੈਸੀ ਕਲਾ ਇਸਤੇਮਾਲ ਕਰੋਗੇ ਤੈਸਾ ਤੈਸਾ ਦਰਸ਼ਨ ਹੋਵੇਗਾ। ਤੇ ਜਿਹੜਾ ਜੀਵ ਆਪਣੇ ਕਲਬੂਤ ਰਥ ਨੂੰ ਚੰਗੇ ਰਸਤੇ ਪਰ ਤੋਰੇਗਾ, ਉਹ ਸੁਰਗ ਲੋਕ ਵਿੱਚ ਚਲਾ ਜਾਵੇਗਾ। ਜਿਹੜਾ ਇਸ ਰਥ ਨੂੰ ਮੰਦੇ ਰਸਤੇ ਪਰ ਤੋਰੇਗਾ, ਉਹ ਜੀਵ ਨਰਕਾਂ ਦੀ ਅੱਗ ਵਿੱਚ ਸੜ ਕੇ ਸੁਆਹ ਹੋ ਜਾਵੇਗਾ। ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ ਜੀ ਆਦਮ ਨੂੰ ਕਹਿਣ ਲੱਗੇ, ਆਦਮ, ਤੈਨੂੰ ਅਸੀਂ ਆਪਣੀ ਰਚਨਾ ਬਾਰੇ ਬਹੁਤ ਕੁਝ ਸਮਝਾ ਚੁੱਕੇ ਹਾਂ ਤੇ ਤੂੰ ਹੁਣ ਸਾਡੇ ਉਪਦੇਸ਼ ਨੂੰ ਯਾਦ ਰੱਖੀਂ। ਜੇ ਤੂੰ ਸਾਡੇ ਬਚਨਾਂ ਦੇ ਉੱਪਰ ਚੱਲੇਗਾ, ਤੇਰੀ ਜਗਤ ਯਾਤਰਾ ਬੜਾ ਸਫਲ ਹੋਵੇਗਾ। ਜੇ ਤੂੰ ਸਾਡੇ ਬਚਨਾਂ ਦੀ ਕੋਈ ਪਰਵਾਹ ਨਾ ਕੀਤੀ ਤਾਂ ਤੈਨੂੰ ਕਰੋੜਾਂ ਦੁੱਖਾਂ ਨੇ ਘੇਰਾ ਪਾ ਲੈਣਾ, ਜੋ ਤੇਰੀ ਆਤਮਾ ਨੂੰ ਕਦੇ ਸੁੱਖ ਦਾ ਸਾਹ ਨਹੀਂ ਲੈਣ ਦੇਣਗੇ। ਜੀਵ ਨੂੰ ਪਰਮਾਤਮਾ ਦੇ ਵੱਲੋਂ ਬੇਮੁਖ ਕਰਕੇ ਦੋਜ਼ਖ ਦੇ ਮੋਹ 'ਚ ਫਸਾ ਦਿੰਦੇ ਹਨ ਤੇ ਮਨਮੁਖ ਜੀਵ ਨੂੰ ਅੰਮ੍ਰਿਤ ਤੇ ਜ਼ਹਿਰ ਦੀ ਕੋਈ ਪਰਖ ਨਹੀਂ ਹੁੰਦੀ। ਮਨਮੁਖ ਜੀਵ ਜ਼ਹਿਰ ਨੂੰ ਹੀ ਅੰਮ੍ਰਿਤ ਕਰਕੇ ਪੀ ਪੀ ਕੇ ਆਪਣੇ ਸਰੀਰ ਨੂੰ ਅਨੇਕਾਂ ਰੋਗ ਚਮੇੜ ਬੈਠਦਾ ਹੈ। ਧੰਨ ਪ੍ਰਭੂ ਵਾਲਮੀਕ ਨਿਰੰਕਾਰ ਜੀ ਆਦਮ ਜੀ ਨੂੰ ਕਹਿੰਦੇ ਨੇ ਕਿ ਆਦਮ, ਮੈਂ ਹੁਣ ਤੇਰੇ ਕੋਲੋਂ ਜਾਂਦਾ ਹਾਂ। ਜਦੋਂ ਨਿਰੰਕਾਰ ਜੀ ਨੇ ਆਦਮ ਤੇ ਹਵਾ ਨੂੰ ਇਹ ਕਿਹਾ ਕਿ ਮੈਂ ਹੁਣ ਤੇਰੇ ਕੋਲੋਂ ਜਾਂਦਾ ਹਾਂ, ਆਦਮ ਤੇ ਹਵਾ ਇੱਕਦਮ ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ ਜੀ ਦੇ ਚਰਨ ਕਮਲਾਂ ਉੱਪਰ ਢਹਿ ਗਏ ਤੇ ਰੋ ਰੋ ਕੇ ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਨੂੰ ਕਹਿਣ ਲੱਗੇ, ਕਰਤਾ ਜੀ, ਐ ਧਰਤਾ ਜੀ, ਤੁਸੀਂ ਸਾਨੂੰ ਇਕੱਲੇ ਛੱਡ ਕੇ ਨਾ ਜਾਓ, ਸਾਡੇ ਕੋਲ ਹੀ ਰਹੋ। ਤੁਹਾਡੇ ਇਸ ਵਿਛੋੜੇ ਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਆਦਮ ਤੇ ਹਵਾ ਨੂੰ ਕਹਿਣ ਲੱਗੇ, ਭਾਈ ਸਿੱਖੋ, ਮੈਂ ਤਾਂ ਤੁਹਾਡੇ ਵਿੱਚ ਹੀ ਹਾਂ, ਤੁਸੀਂ ਆਪਣੇ ਸਿਮਰਨ ਦੇ ਤੇਜ ਪ੍ਰਤਾਪ ਦੇ ਨਾਲ ਹਰ ਰੋਜ਼ ਮੈਨੂੰ ਦੇਖ ਸਕਦੇ ਹੋ। ਮੈਂ ਕਿਸੇ ਵੀ ਜੀਵ ਤੋਂ ਵੱਖ ਨਹੀਂ, ਉਹ ਜੀਵ ਮੈਨੂੰ ਦੇਖ ਸਕਦੇ ਨਹੀਂ ਜਿਨ੍ਹਾਂ ਕੋਲ ਮੈਂ ਵੇਖਣ ਵਾਲੀ ਅੱਖ ਨਹੀਂ। ਮੇਰਾ ਨਾਮ ਸਿਮਰਨ ਲਈ ਤੁਹਾਡੀਆਂ ਨੂਰੀ ਅੱਖਾਂ ਹਨ, ਜਿਨ੍ਹਾਂ ਅੱਖਾਂ ਦੇ ਨਾਲ ਤੁਸੀਂ ਮੈਨੂੰ ਹਰ ਰੋਜ਼ ਦੇਖ ਸਕਦੇ ਹੋ। ਕਰਤਾਰ ਜੀ ਆਦਮ ਤੇ ਹਵਾ ਨਾਲ ਇਸ ਤਰ੍ਹਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਕਰਦੇ ਰੌਸ਼ਨੀ ਦਾ ਸਰੂਪ ਇੱਕਦਮ ਅਲੋਪ ਹੋ ਗਏ। ਉਹ ਤਾਂ ਆਪ ਨਿਰੰਕਾਰ ਜੀ ਸਨ ਜੋ ਆਪਣੇ ਸੱਚਖੰਡ ਦੇ ਵਿੱਚ ਜਾ ਬਿਰਾਜਮਾਨ ਹੋਏ। ਜਿਹੜਾ ਕੰਮ ਕਰਨ ਆਏ ਸਨ ਸੋ ਕੰਮ ਕਰਕੇ ਹੁਣ ਰਾਹ ਪਏ। ਆਦਮ ਤੇ ਹਵਾ ਨੂੰ ਨਿਰੰਕਾਰ ਜੀ ਮਨੁੱਖ ਜਾਮੇ ਵਿੱਚ ਕੋਲ ਖੜੇ ਉਹਨਾਂ ਵਰਗੇ ਇਨਸਾਨ ਹੀ ਨਜ਼ਰ ਆ ਰਹੇ ਸਨ। ਕੁਦਰਤ ਇਨਸਾਨ ਨੂੰ ਇਨਸਾਨ ਬਣ ਕੇ ਮਿਲਦੀ ਹੈ, ਜੈਸਾ ਜੀਵ ਹੁੰਦਾ ਹੈ ਕੁਦਰਤ ਉਸ ਤਰ੍ਹਾਂ ਦੇ ਰੂਪ ਧਾਰਨ ਕਰ ਲੈਂਦੀ ਹੈ। ਜੈਸਾ ਜੀਵ ਹੁੰਦਾ ਹੈ ਕੁਦਰਤ ਉਸੇ ਤਰ੍ਹਾਂ ਦੇ ਰੂਪ ਵਿੱਚ ਬਦਲ ਜਾਂਦੀ ਹੈ। ਕੁਦਰਤ ਤਾਂ ਕੀੜੇ ਪਤੰਗਿਆਂ ਵਿੱਚ ਵੀ ਆਪਣਾ ਪੂਰਾ ਨਿਵਾਸ ਕਰਦੀ ਹੈ। ਕੁਦਰਤ ਨੂੰ ਆਪਣੇ ਨਾਮ ਦੇ ਨਾਲ ਪ੍ਰੀਤ ਹੈ, ਭਾਵੇਂ ਅੱਕ ਦਾ ਟਿੱਡਾ ਹੋਵੇ, ਪ੍ਰੀਤ ਕਰੇ, ਨਾਮ ਜਪੇ, ਕੁਦਰਤ ਨੂੰ ਕੁਦਰਤ ਨੂੰ ਉਹੀ ਚੰਗਾ ਲੱਗੇਗਾ। ਜੀਵ ਜਿਸ ਤਰ੍ਹਾਂ ਦੇ ਕਰਮ ਕਰਦਾ ਹੈ ਤੇ ਕੁਦਰਤ ਉਸ ਜੀਵ ਨੂੰ ਉਹੋ ਜਿਹੀ ਜੂਨ ਦੇ ਵਿੱਚ ਢਾਲ ਦਿੰਦੀ ਹੈ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਦਇਆਵਾਨ ਜਗਤ ਗੁਰੂ ਵਾਲਮੀਕ ਮਹਾਰਾਜ ਕੀ ਜੈ। ਕਲਯੁਗ ਦੇ ਮਹਾਨ ਅਵਤਾਰ, ਦੁਨੀਆ ਨੂੰ ਤਾਰਨਹਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਆਦਿ ਪੁਰਖ ਦੀਨ ਦੁਨੀ ਦੇ ਵਾਲੀ ਧੰਨ ਧੰਨ ਸਤਿਗੁਰੂ ਵਾਲਮੀਕ ਮਹਾਰਾਜ ਦੇ ਆਤਮਿਕ ਸਰੂਪ ਜਗ ਦੀ ਜੋਤ ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਆਦਿ ਧਰਮ ਗ੍ਰੰਥ ਰਮਾਇਣ ਮਹਾਰਾਜ ਕੀ ਜੈ।